ਗੁਰੂ ਜੀ ਕਿਰਤਾਰਸ ਸ੍ਰੀ ਭਗਵਤ ਜੀ ਸਹਾਇ ਵਾਰ ਸ੍ਰੀ ਭਗਵਤ ਜੀ ਕੇ ਪਾਤਸ਼ਾਹ ਹੀ ਦਸਮੀ ਪ੍ਰਥਮ ਭਗਵਤ ਜੀ ਸਮਰਕਾ ਗੁਰੂ ਨਾਨਕ ਲਈ ਤੇ ਆਏ ਫਿਰ ਆ ਗੁਰ ਤੇ ਅਮਰਦਾਸ RAM DAS ਹੋਈ ਸਾਈ ਅਰਧ ਹਰ ਕੋ ਮਨਨੋ ਸਿਮਰੋ ਸ੍ਰੀ ਗਰਦਾਇ ਸ੍ਰੀ ਹਰਿ ਕ੍ਰਿਸ਼ਨ ਅਤੇ ਆਇਆ ਦੇ ਸਿਲਠਾ ਸਭ ਦੁੱਖ ਜਾਏ ਇਕ ਬਾਹਰ ਸਿਮਰਿਆ ਘਰ ਨਉ ਨਿਦਿਆ ਘਟਾਈ ਸਭ ਥਾਈ ਹੋਈ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਅਰਦਾਤ ਅੰਤਰ ਕੇ ਬੋਲੋ ਜੀ ਪੰਜ ਪਿਆਰਿਆਂ ਚਾਹਾਂ ਸਭ ਜਾਦਿਆਂ ਚਾਰੀਆਂ ਮੁਕਤਿਆਂ ਹੱਠੀਆਂ ਜਾਪੀਆਂ ਤਾਪੀਆਂ ਜਨਾ ਨਾਮ ਜਪ ਰਿਆ ਵੰਡ ਛਕਿਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਅਨਡਖ ਕੀਤਾ ਤੇ ਨਾਮ ਪਿਆਰਿਆਂ ਸੱਚਿਆਰਿਆਂ ਨੇ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲ ਦੇ ਏਨਾ ਸਿੰਘਾਂ ਸਿੰਘਣੀਆਂ ਧਰਮ 헤 ਤਸੀਸ ਦਿੱਤੇ ਬੰਦ ਬੰਦ ਕਟਾਈ ਕੋਪਰੀਆਂ ਲੋਹਾਈਆਂ ਚਰਕੜੀਆਂ ਤੇ ਚੜੇ ਹਾੜਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਨਾਰ ਨਿਭਾਈ ਇਨਾਨੀ ਕਮਾਈ ਦਾ ਧਿਆਨ ਤਰਕੇ ਖਾਲਸਾ ਦੀ ਬੋਲੋ ਜੀ ਅੰਜ ਤਖਤਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਕਰਕੇ ਬੋਲ ਲਾ ਜੀ ਵਾਹਿਗੁਰੂ ਪ੍ਰਥਮ ਸਰਬੱਤ ਖਾਲਸਾ ਦੇ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿ ਜੀ ਵਾਹਿ ਜੀ ਵਾਹਿ ਜਿਤੇ ਆਵਨ ਕਾ ਸਦਕਾ ਸਰਬ ਸੁਖ ਹੋਵਾ ਜਹਾਂ ਜਹਾਂ ਕਾਲ ਸਾਹਿਬ ਤਹਾਂ ਕਮਰ ਰਛਿਆ ਰਿਆ ਤੋ ਦੇਗ ਤੇਗ ਫਤਿਹ ਦਰਬ ਕੀ ਪੈਜ ਪੰਥ ਕੀ ਦੀਤਾ ਸ੍ਰੀ ਸਾਹਿਬ ਦੀ ਸਹਾਈ ਕਾਲ ਸਾਹਿਬ ਕੇ ਬੋਲ ਬਾਲੇ ਬੋਲਾ ਜੀ ਸਿੱਖਾ ਨੋਂ ਸਿੱਖੀ ਦਾਨ ਕੇਸ ਦਾਨ ਰਹਾ ਤੋ ਦਾਨ ਬਾਬੇਕ ਦਾਨ ਵੇ ਸਾਹ ਆਵਦਾਨ ਪ੍ਰੋਸਾ ਦਾਨ ਦੰਨਾ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤ ਸਰਸਰ ਦੇ ਜੇ ਦਰਸ਼ਨ ਇਸ਼ਨਾਨ ਚੌਂਕਿਆ ਝੰਡੇ ਬੁੰਗੇ ਜੋਗਾ ਜੋਗਿਆ ਕੱਲਾ ਧਰਮ ਕਾ ਦੇਕਾਰ ਬੋਲਾ ਦੇ ਸਖੰਦਾਂ ਮੰਨ ਨੀ ਮਾ ਮਾਤਕੀ ਮਤ ਪਤ ਦਾ ਰੱਖ ਆਪ ਵਾਹੇ ਗੁਰ ਏ ਆਕਾਲ ਪੁਰਖ ਆਪਣ ਪੰਥ ਦੇ ਸਰ ਸਹਾਈ ਦਾ ਤਾਰ ਜਿਓ ਸ੍ਰੀ ਨਨਕਾਣ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰ ਧਾਮਾਂ ਦੇ ਦਿਨ ਤੋਂ ਪੰਥ ਨੂੰ ਵੇ ਛੋੜਿਆ ਗਿਆ ਨਾਏ ਖੁੱਲੇ ਦਰਸ਼ਨ ਦੀ ਦਾਰ ਸੇਵਾ ਸੰਭਾਲਦਾ ਦਾਨ ਖਾਲਸਾ ਦੇ ਨੂੰ ਬਖਸ਼ਾ ਏ ਨਿਮਰਿਆਂ ਦੇ ਨਾਨ ਨੇ ਤਾਣਿਆਂ ਦੇ ਤਾਣ ਨੇ ਉਟਿਆ ਦੀ ਓਟ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਦੀ ਖਾਜੂਰ ਅਰਦਾਸ ਬੇਨਤੀ ਜੋਦੜੀ ਰਹਿ ਜੀ ਚਾਰ ਪਹਿਰ ਰਹਿਨ ਬਾਣੀ ਅੰਦਰ ਸੁਖ ਆਨੰਦ ਸਤਿਮਤੀਤ ਹੋਈ ਚਾਰ ਪਹਿਰ ਬਿਨ ਹੋਇਆ ਹੈ ਬਾਣੀ ਅੰਦਰ ਸੇਵਾ ਸਿਮਰਨ ਦੁਆਰਾ ਪ੍ਰਤੀਤ ਕਰਵਾਉਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦਵਾਰਾ ਸ੍ਰੀ ਦ ਗੰਗ ਸਾਹਿਬ ਜੀ ਵਿਖੇ ਧਾਵਨ ਦਰਬਾਰੰਦਰ ਆਬਦੀ ਦੇ ਸਤਿਗੁਰੂ ਦੇ ਸੰਗਹਾਸਨ ਸੱਜ ਕੇ ਪਿਆਰ ਹਨ ਆਪ ਜੀ ਕਿਰਪਾ ਕਰੋ ਸੁਕਾਸਨ ਸਤਨ ਤੋਂ ਪ੍ਰਕਾਸ਼ ਸਥਾਨ ਤੇ ਜਾ ਕੇ ਖੁੱਲੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰ ਦਿਓ ਕਾਗਨ ਫਰਮਾਨ ਬਖਸ਼ਿਸ਼ ਕੇ ਨਿਹਾਲ ਨਿਹਾਲ ਕਰਹ ਜੀ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਤੇਲ ਫੋਲ ਪੇਟਾਵਾਂ ਸੇਵਾਵਾਂ ਦਰਖਦਾਨੇ ਪਰਵਾਣ ਕਰਨੀਆਂ ਆਪਣੇ ਦਰੋਂ ਘਰੋਂ ਸਿੱਖੇ ਸਦਕ ਪ੍ਰੋਸਾ ਨਾਮ দান ਬਖਸ਼ਨਾ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ ਯਾਤਰਾ ਸਫਲ ਕਰਨੇ ਕਿਰਪਾ ਕਰੋ ਸਤਿਗੁਰ ਜੀ ਆਪਦੇ ਨੇ ਪਾਵਨ ਸਰੂਪ ਸੁਖ ਆਸਨ ਅਸਥਾਨ ਤੋਂ ਪ੍ਰਕਾਸ਼ ਅਸਥਾਨ ਤੱਕ ਜਾਣ ਲਈ ਆਗਿਆ ਬਖਸ਼ੋ ਜੀ ਰਸਤੇ ਪੈਣੇ ਅੰਦਰ ਆਪ ਅੰਗ ਸੰਗ ਸਹਾਈ ਹੋਣਾ ਅੱਖਰ ਬਾਦ ਕੱਟਾ ਫੁੱਲ ਚੋਕਾ ਮੋਹ ਆਫ ਕਰਨਾ ਸਿੱਖ ਬੜਦੇ ਸੁਣਦੇ ਸਰਬੱਤ ਲਾਹੇ ਵੰਡੋ ਵੰਨ ਨਾਨਕ ਦਾ ਨਾਮ ਚੜ੍ਹ ख़ालसा वाहिगुरू जी फतह बोल सोनिहाल सा,